ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਤਲਵੰਡੀ ਭਾਈ ਫਰੀਦਕੋਟ ਇਹਦੇ ਮੰਨ ਲਓ ਨੇੜਲੇ ਸ਼ਹਿਰ ਆ ਜਾਂਦੇ ਆ। ਨੇੜੇ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਆ ਜਾਂਦਾ ਤੇ ਤੁਹਾਨੂੰ ਰਾਜੂ ਨੂੰ ਮਿਲਾਉਣ ਲੱਗੇ। ਤਿੰਨ ਐਨੀਮਲ ਵਿਕਰੀ ਵਾਲੇ ਰਹਿਣਗੇ, ਦੋ ਝੋਟੀਆਂ ਤੇ ਇੱਕ ਸੱਜਣੋ ਵਹਿੜ ਗਊ। ਕੀ ਲੇਖਾ ਜੋਖਾ ਇਹਨਾਂ ਤਿੰਨਾਂ ਦਾ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆਂ। ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ, ਵੇਖਿਓ ਵੀਡੀਓ ਨੂੰ ਲਾਸਟ। ਰਾਜੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ।
ਬੜੀ ਕਿਰਪਾ ਬਾਬੇ ਸ਼ਹੀਦਾਂ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਐਡਰੈਸ?
ਨਾਮ ਰਾਜੂ ਆ ਜੀ, ਰਾਜੂ ਮਸ਼ੀਨਾਂ ਵਾਲਾ।
ਠੀਕ ਆ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੇੜੇ ਸੰਤ ਅਮਰਜੀਤ ਸਿੰਘ ਸਟੇਡੀਅਮ ਆ। ਫੋਨ ਨੰਬਰ ਆ 94175 ਤੇ 37479।
94175 ਤੇ 37479।
ਹਾਂਜੀ।
ਇਹਦੇ ਤੇ ਕਰੇ ਸੰਪਰਕ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤਿੰਨ ਵਿਖਾ ਦਈਏ।
ਹਾਂਜੀ ਹਾਂਜੀ, ਤਿੰਨ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਦੰਦਾਂ 'ਚ ਹੀ ਆ ਹਜੇ ਵੀਰੇ, ਨੀਲੀ 'ਚ ਪੈਂਦੀ ਆ ਪੂਰੀ ਪਿਓਰ।
ਠੀਕ ਆ। ਹਾਂ, ਨੀਲੀ ਦੀ ਆ ਗਈ,
ਹਾਂ, ਤੇ ਕੱਲ ਸੂਈ ਆ, ਮਗਰ ਕੱਟੀ, ਕੱਟੀ ਵੀ ਇਹਦੇ ਨੈਣ ਨਕਸ਼ੀ ਆ।
ਕੱਲ ਦੀ ਸੂਈ ਆ। ਓਕੇ, ਮਾਰ ਗਈ ਜਮਾ।
ਹਾਂਜੀ, ਜਮਾ।
ਠੀਕ ਆ।
ਤੇ ਬਾਕੀ
ਮੈਂ ਨਾ ਚਾਰ ਦੰਦ ਹੋਊ ਹਨਾ?
ਬਸ ਇੰਨੀ ਕੀ ਆ ਬਾਈ, ਤੇ ਚਵਾ ਚੂ ਤਾਂ ਬਾਹਲਾ ਚੰਗਾ, ਥੋੜੀ ਔਲ ਕਰਦੀ ਆ।
ਹਾਂ, ਇੰਨੀ ਕੀ ਆ। ਓਕੇ, ਵੀ ਹਜੇ ਪਹਿਲਣ ਕਰਕੇ ਔਲ ਕਰਦੀ ਆ।
ਹਾਂਜੀ, ਹਾਂ, ਆਵੇ ਕੱਟੀ,
ਕੱਟੀ ਵੀ ਠਾ ਦੇ। ਓਕੇ ਓਕੇ ਓਕੇ। ਕੱਟੀ ਚੰਗੀ ਨਿੱਗਰ ਦੇਗੀ ਉਹ, ਜਿਵੇਂ ਪਹਿਲਣ ਹਨਾ।
ਕੱਟੀ ਝੋਟੀ ਬਹੁਤ ਚੰਗੀ ਆ, ਕੱਟੀ ਵੀ ਨੀਲੀ ਦੀ ਆ।
ਹਾਂ, ਓਕੇ ਆ, ਕੱਟੀ ਵੀ ਮਾਂ ਹੀ ਆਪਦੀ।
ਹਾਂਜੀ,
ਠੀਕ ਆ। ਤੇ ਜੇਰ ਜੂਰ ਓਕੇ ਪੈ ਗਈ।
ਇਹਦੀ ਗਰੰਟੀ ਆ ਜੀ।
ਚੱਲ ਤੋਰ ਕਰਾ ਚੈੱਕ ਫਿਰ ਮੇਰਾ ਵੀਰ। ਹਾਂ ਸੱਜਣੋ, ਕੱਦ ਕਾਠ ਤੁਰਦੀ ਝੋਟੀ ਦਾ ਅੰਦਾਜ਼ਾ ਲਾ ਲਿਓ, ਵੇਲ ਬਹੁਤ ਆ, ਧੌਣ ਲੰਮੀ ਵੇਖੋ ਕਿੰਨੀ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਚੰਗਾ ਦੁੱਧ ਪਾਊਗੀ ਸੱਜਣੋ। ਬਾਕੀ ਜਿਹੜਾ ਭੈਣ ਭਰਾ ਖਰੀਦਣੀ ਚਾਹੁੰਦਾ ਉਹ ਆਪਦਾ ਅੰਦਾਜ਼ਾ ਆਪ ਲਾ ਲਵੇ ਦੁੱਧ ਕਿੰਨਾ। ਅੱਜ ਤਾਂ ਧਾਰਾਂ ਹੀ ਆ ਹਨਾ ਆਪਣੀਆਂ ਤਾਂ।
ਅੱਜ ਤਾਂ ਧਾਰਾਂ ਹੀ ਆ।
ਹਜੇ ਤਾਂ ਸੱਜਣੋ ਥਣ ਮੰਨ ਲਓ ਗੱਭਣ ਵਾਲਾ ਕੰਮ ਹੀ ਆ।
ਬੱਚੇ ਬੁੱਚੇ ਤਾਂ ਐਂ ਉਵੇਂ ਓਕੇ ਆ, ਪਰ ਔਲ ਕਰਦੀ ਆ ਬਾਈ ਹਜੇ।
ਠੀਕ ਆ, ਹੋ ਜੂਗੀ ਇੱਕ ਅੱਧੇ ਦਿਨ ਚ।
ਆ ਵੇਖ ਲੈ।
ਠੀਕ ਆ, ਹੋ ਜੂ ਹੋ ਜੂ ਹੋ ਜੂ। ਇਹਨੇ ਕਿੱਧਰ ਜਾਣਾ ਕਰਮਾਂ ਵਾਲੀ ਨੇ।
ਹਾਂ, ਬਹੁਤ ਆ ਕੱਟੀ।
ਆਉਂਦੇ ਸੂਏ ਨੂੰ ਬੜੀ ਤਗੜੀ ਝੋਟੀ ਬਣੂ।
ਹਾਂ,
ਪਿੱਠ ਪੁੜਾ ਸਿੰਗ ਵੀ ਚੰਗਾ ਨੀਲੀ ਦਾ।
ਅੱਖ ਉੱਖ ਬਹੁਤ ਚੰਗੀ ਮਨਕੀ।
ਓਕੇ, ਤੇ ਰੇਟ ਇਹਦਾ ਕੀ ਕਰਾਂਗੇ?
ਲੈ ਰੇਟ ਵੀਰੇ ਜੇ ਤਾਂ ਅੱਜ ਜਿਹਦੇ ਰੋਲ ਨਾ ਕਰਦੀ ਹੁੰਦੀ 1.25 25 ਰੇਟ ਸੀ ਜੀ ਝੋਟੀ ਦਾ ਜੀ।
ਵਾਕਈ ਕਰੀ ਜਾਂਦੇ ਭੈਣ ਭਰਾ ਹਨਾ।
ਕਰੀ ਜਾਂਦੇ ਨਾ, ਆਪਾਂ 1.5 ਦੀ ਦੇ ਦਿਆਂਗੇ ਵੀਰੇ।
ਹਾਂ, 1,05,000।
ਹਾਂਜੀ, ਅੱਜ ਦੇ ਦਿਆਂਗੇ।
ਮਗਰ ਕੱਟੀ ਨੀਲੀ ਰਾਵੀ ਦੀ ਝੋਟੀ।
ਮਗਰ ਵੀ ਕੱਟੀ ਤੇ ਆਪ ਵੀ ਨੀਲੀ ਦੀ, ਥਣ ਥੁਣ ਵੇਖੋ ਲੈ,
ਹਾਂ, ਨਹੀਂ ਚੰਗੀ ਆ। ਪਸਮਾ ਕੇ ਹਜੇ ਤਾਂ ਇਹਨੇ ਬੰਨਣਾ
ਬੜਾ ਥਣ ਕੱਢੂ, ਕੱਚੀ ਚਵਾਈ ਆ ਜੀ।
ਕੱਚਾ ਬੋਲਾ।
ਹਾਂਜੀ,
ਤੇ ਆਹ ਕਾਲੀ ਝੋਟੀ
ਇਹ ਵੀਰੇ ਮਹੀਨੇ ਦੇ ਅੰਦਰ ਬਾਹਰ ਸੂਈ ਆ, ਕੱਟੀ ਨੀਲੀ ਦੀ, ਟੇਢੇ ਕੱਟ ਚ ਇਹਦੇ ਮਗਰ,
ਆਪ ਮੋਹਰਾ ਦੀ ਸੀ ਤੇ ਕੱਟੀ ਨੀਲੀ ਦੀ ਪਾ ਗਈ ਵੇਲਾ।
ਇਹਦੇ ਪੈਰ ਵੀ ਮਗਰਲੇ ਬੱਗੇ ਆ।
ਹਾਂ, 19 21 ਹਨਾ, ਟੀਕਾ ਟੂਕਾ ਨੀਲੀ ਦਾ ਭਰਾਤਾ ਕਿਸੇ ਨੇ।
ਹਾਂ ਹਾਂ ਵੀਰੇ, ਹਾਂ ਹਾਂ
ਓਕੇ, ਕੱਟੀ ਵੇਲਾ ਕਿੱਡੀ ਚੰਗੀ ਦੇਗੀ।
ਹਾਂ, ਕੱਟੀ ਚੰਗੀ ਆ, ਬਹੁਤ ਚੰਗੀ ਆ।
ਹਾਂ,
ਤੇ ਇਹਦੇ ਸਾਰੇ ਪ੍ਰੋਪਰ ਨਿਸ਼ਾਨ ਆ।
ਇੱਕ ਮਹੀਨੇ ਦੀ ਸੂਈ ਲਾ ਲਵੇ ਅਗਲਾ ਤੇ ਦੁੱਧ
ਦੁੱਧ ਇਹਦੇ ਥੱਲੇ 10 ਲੀਟਰ ਠੰਡਾ, ਲੇਵਾ ਨਾ ਵੇਖੇ ਕੋਈ ਥੋੜਾ,
10 ਲੀਟਰ ਦੁੱਧ ਜਿਹੜਾ ਮਰਜ਼ੀ ਭੈਣ। ਨਹੀਂ, ਹਾਂ ਠੀਕ ਆ, ਦੁੱਧ ਅਗਲਾ ਆਪਦਾ ਚੈੱਕ ਕਰਕੇ ਲੈ ਜੇ।
ਚਵਾਈ ਵੇਖੇ। ਹਾਂ, ਜੋ ਦੱਸਿਆ ਤੇ ਉਹਦੇ ਚੋਲੇ ਆ ਕੇ ਹਨਾ।
ਹਾਂ, ਇਹ ਤਾਂ ਯਾਰ ਅਗਲੇ ਨੇ ਹਿੰਮਤ ਕਰਨੀ ਆ ਹਨਾ।
ਹਾਂ ਹਾਂ, ਤੇ ਬਾਕੀ ਧਾਰਾਂ ਧੂਰਾਂ ਇਹਦੀਆਂ ਵਿਖਾ ਦਿਆਂਗੇ ਜੇ ਕਹੂ ਕੋਈ।
ਠੀਕ ਆ, ਕੱਢ ਦੇ ਬਾਹਰ, ਇਹਦੀ ਵੀ ਤੋਰ ਕਰਾ ਚੈੱਕ। ਇਹ ਸੂਆ ਦੂਜਾ ਹੋਊ ਹਨਾ, ਪਹਿਲਣੀ ਆ।
ਪਹਿਲਾਂ ਨਾ ਹਾਂ, ਹਜੇ ਤਾਂ ਦੰਦਾਂ ਚ ਵੀ।
ਕਿਆ ਬਾਤ, ਬੜਾ ਕੱਦ ਕਾਠ ਆ ਝੋਟੀ ਦਾ ਸੱਜਣੋ। ਵੇਖਿਓ ਵੇਲ ਕੱਦ, ਪਤਲੀ ਚਮੜੀ ਦੀ ਆ ਝੋਟੀ ਜਮਾਂ ਹੀ।
ਆ ਜਾ
ਕਰੋ ਚੈੱਕ।
ਇਹਦਾ ਪਸਮਾ ਕਰਕੇ ਜਦੋਂ ਚਬਾਇਆ ਨਾ, ਉਦੋਂ ਲੇਵਾ ਬੜਾ ਕੱਢਿਆ ਹੁੰਦੀ, ਪਰ ਥਣ ਥੁਣ ਬਹੁਤ ਤਕੜਾ ਕਰਦੀ,
ਠੀਕ ਆ, ਓਕੇ ਓਕੇ ਓਕੇ। ਸਿੰਗ ਵੀ ਚੰਗਾ,
ਸਾਰੀ ਚੰਗੀ ਕੱਟੀ।
ਵਿਰਲ ਵਰਲ ਵੀ ਸੱਜਣੋ ਚੰਗੀ ਆ ਥਣਾਂ ਦੀ ਦੇਖੋ।
ਇਹਦਾ ਤਾਂ ਬੱਚਾ ਲਾ ਕੇ ਧਾਰਾਂ ਦਾ ਗਾਂ ਦੀਆਂ ਤੇ ਇਹਦੀਆਂ ਤਾਂ ਵਿਖਾ ਦਿਆਂਗੇ।
ਠੀਕ ਆ, ਵਿਖਾ ਦੇ ਵਿਖਾ ਦੇ, ਕੋਈ ਨਹੀਂ 2 ਮਿੰਟ ਨਾ ਹੁਣ ਇਹਦਾ ਹੀ ਚੱਲੀ ਜਾਣਾ ਸਾਰੀ ਦਿਹਾੜੀ ਕੰਮ।
ਉਹ ਮੁੜ ਕੇ ਭੈਣ ਭਰਾ ਨੂੰ ਕੋਈ।
ਸੱਜਣੋ, ਜਿਹੜੀ ਕਾਲੀ ਝੋਟੀ ਦੇ ਮਗਰ ਨੀਲੀ ਦਾ ਬੱਚਾ ਕੱਟੀ ਆ ਤੇ ਉਹ ਬੱਚਾ ਵੀਰ ਕਹਿੰਦਾ ਤੁਹਾਨੂੰ ਦੋ ਦੋ ਧਾਰਾਂ ਆਪਾਂ ਜ਼ਰੂਰ ਚੈੱਕ ਕਰਾ ਦਈਏ। ਕਿਸੇ ਭੈਣ ਭਰਾ ਨੇ ਆਨਲਾਈਨ ਵੀ ਲੈਣੀ ਹੁੰਦੀ ਆ ਤੇ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ। 10 ਲੀਟਰ ਦੁੱਧ ਆ, ਤੁਸੀਂ ਚੋ ਸਕਦੇ ਆ ਕਿਉਂਕਿ ਜਿਹੜਾ ਦੁੱਧ ਦੱਸਿਆ ਜਾਂਦਾ ਸੱਜਣੋ। ਮਗਰ ਕੱਟੀ ਆ। ਰੇਟ ਇਹਦਾ ਕੀ ਕਰਾਂਗੇ? ਉਨੀ ਦੇਰ ਇਹ ਵੀ ਦੱਸ ਹੀ ਦੇਈਏ।
ਇਹਦਾ ਵੀ 1.5 ਹੀ ਬਾਈ ਅੱਜ।
1,05,000, 1 5 5 ਦੀਆਂ ਦੇਣੀਆਂ ਦੋਵੇਂ, 2 10।
ਹਾਂਜੀ ਹਾਂਜੀ ਹਾਂਜੀ, ਜੋੜੇ 'ਚ ਭੈਣ ਭਰਾ ਦਾ ਮਾਣ ਕਰਦਾ, ਕਈ ਵਾਰ ਜੋੜੇ ਵਾਲਾ ਹੀ ਆ ਜਾਂਦਾ।
ਹਾਂ, ਇਹ ਜੋੜੇ ਜੀ।
ਚਵਾਈ ਤਾਂ ਮੈਂ ਨਾ ਗੱਲਾਂ ਹੀ ਗਾ
ਠੀਕ ਆ, ਧੰਨਵਾਦ। ਸੱਜਣੋ, ਪਸਮਾ ਝੋਟੀ ਨੇ ਕਰ ਲਿਆ, ਚੈੱਕ ਕਰ ਲਓ। ਤੇ ਉਸ ਤੋਂ ਬਾਅਦ
ਫੇਰ ਬਾਈ ਇਹਨੂੰ ਮੁੱਠੀ ਨਾਲ ਚੋਲਾ, ਅੰਗੂਠੇ ਭੰਨ ਕੇ ਚੋਲਾ,
ਵੀ ਇੱਕੋ ਦੀ ਚਵਾਈ ਆ, ਪੋਲੀ ਆ।
ਰੂਹ ਹੀ ਆ ਕੇ।
ਓਕੇ, ਨਹੀਂ ਬਹੁਤ ਮੋਟੀ ਚੋਣ ਆ ਹਨਾ।
ਮੈਂ ਨਾ ਯਾਰ ਕੀ ਕਹਿਣੇ ਸੀ, ਆਹ ਮੁੱਠੀ ਨਾਲ ਤੇ ਆਹ ਅੰਗੂਠੇ ਨਾਲ।
ਆਪਾਂ ਵੈਸੇ ਅੰਗੂਠੇ ਨਾਲ ਹੀ ਚੋਣੇ ਹਨਾ?
ਆਪਾਂ ਦੋਵੇਂ ਅੰਗੂਠੇ ਨਾਲ ਮੁੱਢੋਂ ਹੀ, ਲੈ ਮਗਰਲੇ ਥਣਾਂ ਦੀ, ਆ ਅਗਲਿਆਂ ਦੀ।
ਓਕੇ, ਗਾਂ ਵਾਲੀ ਚਵਾਈ ਆ।
ਮੈਂ ਨਾ ਯਾਰ ਜਿਹੜਾ ਮਰਜ਼ੀ ਬਹਿ ਜੇ, ਭਲਾ ਕੋਈ ਜਵਾਕ ਚੋਈ ਜਾਣੇ ਨੇ, ਏਡੀ ਠੰਡੀ ਆ ਝੋਟੀ।
ਹਾਂ, ਨਹੀਂ ਉਹ ਵੀ ਪੋਲੀ ਬਾਹਲੀ ਆ। ਓਕੇ, 1.5 ਹਨਾ।
ਲੈ ਥਣ ਵਿਖਾ। ਹਾਂ
ਠੀਕ ਆ, ਠੀਕ ਆ, ਠੀਕ।
ਲੈ ਛੈਂ ਛੈਂ ਕਰਦੀ ਭਾਊ ਸੁਖਦੇਵ ਸਾਹਿਬ ਦੇ।
ਹਾਂ, ਬਾਲਟੀ ਆਉਂਦੀ ਹੈ ਛਾਂ ਛਾਂ ਕਰਦੀ। ਤੇ ਅੱਗੇ ਆ ਗਈ ਆਪਣੇ ਕੋਲੇ ਐਤਕੀ ਗਊ ਵੀ ਲਿਆਇਆ ਇੱਕ, ਇਹਦਾ ਕੀ ਹਿਸਾਬ ਆ?
ਹਾਂ ਗਊ ਲਈ ਆ। ਇਹ ਵੀਰੇ 1.5 ਤੋਂ 2 ਮਹੀਨਿਆਂ ਦੀ ਸੂਈ ਆ।
1.5 ਤੋਂ 2 ਮਹੀਨਿਆਂ ਦੀ ਸੂਈ ਆ।
ਹਾਂ ਬੱਚਾ ਇਹਦਾ ਵੱਛਾ ਸੀਗਾ, ਆਪਾਂ ਜਿੱਥੋਂ ਲਈ ਆ ਉਹ ਮੈਂ ਬੱਚੇ ਨੂੰ ਕੌਣ ਦੁੱਧ ਛੱਡਦਾ ਵੱਛੇ ਨੂੰ, ਉਹ ਗੋਡੇ ਗਿੱਟੇ ਰਗੜੇ ਪਏ ਸੀ, ਫਰਕ ਮੈਂ ਲਿਆ ਨਹੀਂ ਨਾਲ।
ਠੀਕ ਆ, ਕੱਢ ਦੇ ਬਾਹਰ ਇਹਨੂੰ। ਸੂਆ ਓਕੇ, ਜਾਤ ਨਸਲ ਵਾਲੀ ਆ ਊਂ ਤਾਂ।
ਸੂਆ ਦੂਜਾ ਬਈ ਚਵਾ ਬੜਾ ਲੱਗਾ ਆ ਝੋਟੀ ਵਾਂਗੂ ਚਵਾ।
ਤੇ ਦੁੱਧ ਇਹਦੇ ਕੋਲੋਂ ਕਿੰਨਾ ਚਵਾਉਣਾ?
ਇਹਦੇ ਥੱਲੇ 13 ਲੀਟਰ ਹੁਣ ਤਿਆਰ ਆ, 12 ਜਿਹੜਾ ਮਰਜ਼ੀ ਮੰਨ ਲਓ।
ਠੀਕ ਆ, ਠੀਕ ਆ। ਦੁੱਧ 13 ਸੱਜਣੋ, 12 ਮੰਨ ਕੇ ਸੌਦਾ ਕਰ ਲਿਓ।
ਵਜਨ ਵੇਲ ਬਹੁਤ ਆ ਵੀਰੇ।
ਹਾਂ, ਜਾਤ ਨਸਲ ਚੰਗੀ। ਬਾਕੀ ਇੱਕ ਗੱਲ ਆ, ਪਤਾ ਨਹੀਂ ਤੂੰ ਦੁੱਧ ਅੱਡ ਪਾਇਆ ਕਿ ਨਹੀਂ ਪਾਇਆ, ਇਹਦੀ ਫੈਂਟ ਚੰਗੀ ਹੋਊ।
ਪੈਂਟ ਵੀ 4 ਤਾਂ ਹੈਗੀ ਆ, 4 ਤੋਂ ਬਾਹਰ ਆ।
ਠੀਕ ਆ, ਠੀਕ ਆ, ਠੀਕ।
ਬਾਕੀ ਇਹਦੀਆਂ ਵੀ ਦੋ ਧਾਰਾਂ ਵਿਖਾ ਹੀ ਦਿੰਦੇ ਆ।
ਆਹੋ, ਠੰਡੀ ਠੁੰਡੀ ਦਾ ਪਤਾ ਲੱਗ ਜੂ। ਵੇਖੋ ਸੱਜਣੋ, ਚਮਕ ਚਮਕ ਚੰਗੀ ਆ ਵਹਿੜ ਤੇ ਜਾਤ ਨਸਲ ਚੰਗੀ ਆ। ਤੇ ਧਾਰਾ ਵੀਰ ਕਹਿੰਦਾ ਦੋ ਦੋ ਆਪਾਂ ਵਿਖਾ ਦਈਏ। ਪਹਾੜੇ ਤੇ ਲੱਗੀ ਗਾਈਆਂ ਤਾਂ ਵੈਸੇ ਲੱਗ ਹੀ ਜਾਂਦੀਆਂ ਸੱਜਣੋ।
ਨਹੀਂ ਨਹੀਂ ਭਰ ਮੁੜ ਕੇ ਲੱਤਾਂ
ਆ ਨਹੀਂ ਨਹੀਂ, ਪਾ ਲੈਣਾ ਚਾਹੀਦਾ ਮਾੜਾ ਜਿਹਾ, ਪਸ਼ੂ ਸਗੋਂ ਖੁਸ਼ ਹੋ ਕੇ ਦੁੱਧ ਦਿੰਦਾ। ਸੱਜਣੋ, ਵੰਗਾ ਲਾਤਾ ਆਪਣੀ ਮਾਝੇ ਵਾਲਿਆਂ ਦੀ ਬੋਲੀ, ਤੇ ਬਗੈਰ ਵੰਗੇ ਤੋਂ ਵੀ ਚੋ ਸਕਦੇ ਇਹਨੂੰ। ਵੀਰ ਕਹਿੰਦਾ ਹਿੱਲਦੀ ਨਹੀਂ, ਤੇ ਇਹ ਤਾਂ ਪਵਾਤਾ ਤੁਹਾਨੂੰ।
ਆ ਅਗਲੇ ਥਣਾਂ ਦੀ ਚਵਾਈ ਬਾਈ,
ਕਈ ਵਾਰੀ ਅਗਲਾ ਸੋਚਦਾ ਇਹ ਨਾ ਹੋਵੇ ਯਾਰ ਵੰਗਾ ਲੈਂਦੀ ਨਾ ਹੋਵੇ, ਜਿਹੜਾ ਪਾਇਆ ਨਹੀਂ ਰਾਜੂ ਨੇ।
ਅਗਲੇ ਥਣਾਂ ਦੀ ਚਵਾਈ
ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਭਰਾ ਦਾ, ਮੱਝ ਵਰਗੀ ਚਵਾਈ ਆ ਬਾਈ।
ਮੈਂ ਨਾ ਵੀਰੇ ਕੋਈ ਚੱਕਰ ਹੀ ਨਹੀਂ।
ਥਣ ਹੀ ਮੱਝ ਵਾਲਾ। ਓਕੇ ਓਕੇ ਓਕੇ, ਥਣ ਵੀ ਮੱਝ ਵਾਲਾ ਹੀ ਆ ਰਾਜੂ ਇਹਦਾ,
ਹਾਂ ਲੈ ਮਗਰਲੇ ਥਣਾਂ ਦੀ ਚਵਾਈ, ਜਿੰਨਾ ਜ਼ੋਰ ਲਾ ਦੇਗਾ ਉਨੀ ਮੋਟੀ।
ਮੋਟੀ ਓਨੀ ਮੋਟੀ ਆ ਗਈ। ਇਹ ਕਿੰਨੇ ਦੀ ਦੇਵਾਂਗੇ?
ਇਹ ਵੀਰੇ 45,000 ਰੁਪਏ ਦੀ ਆ, ਮਾਨਤਾਨ ਹੋਰ ਕਰ ਦਿਆਂਗੇ ਭੈਣ ਭਰਾ ਇਹ।
ਸੱਜਣੋ, 45,000 ਰੁਪਈਆ ਇਹਦਾ ਲੇਖਾ ਜੋਖਾ। ਬਾਕੀ ਕਨੈਕਟ ਕਰ ਲਿਓ, ਨੰਬਰ ਚੱਲਦਾ ਰਹੂਗਾ ਭਰਾ ਦਾ।
ਆਹ ਵੇਖੋ ਕਿੰਨਾ ਕੁ ਟਾਈਮ ਲੱਗਾ ਲੈ, 2 ਕਿਲੋ ਦੁੱਧ ਵੀ ਕੱਢਤਾ।
ਤੇ ਹਾਂ, ਨਹੀਂ ਬੜੀ ਚੰਗੀ ਚਵਾਈ ਆ, ਓਕੇ ਰਿਪੋਰਟ ਆ। 45,000 ਦੇ ਵਿੱਚੋਂ ਤੁਸੀਂ ਕਿੰਨਾ ਮਾਨਤਾਨ ਕਰਾ ਲਓ, ਉਹ ਤੁਹਾਡੇ ਤੇ ਆ। 1,05,000 ਰੁਪਈਆ ਸੱਜਣੋ, ਨੀਲੀ ਰਾਵੀ ਦੀ ਕੱਟੀ ਮਗਰ, ਤੇ 1,05,000 ਆ ਤਾਜੀ ਸੂਈ ਝੋਟੀ ਪਹਿਲਣ। ਇਹ ਤਿੰਨ ਪਸ਼ੂ ਵਿਕਰੀ ਵਾਲੇ ਸੀਗੇ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਸੱਜਣੋ। ਨੰਬਰ ਚੱਲੀ ਜਾਂਦਾ ਭਰਾ ਦਾ, ਕਰ ਲਿਓ ਸੰਪਰਕ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।